ਆਉਣ ਵਾਲੀਆਂ ਜਿਹੜੀਆਂ ਨਸਲਾਂ ਤੇ ਆਪਦੀਆਂ ਨਾਲ ਦੀ ਨਾਲ ਫਸਲਾਂ ਨੂੰ ਵੀ ਕਿਵੇਂ ਬਚਾਉਣਾ, ਤੇ ਅਸੀਂ ਸਾਡੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਤੇ ਅਸੀਂ ਦਿੱਲੀ ਹਰ ਹਾਲਤ ਦੇ ਵਿੱਚ ਜਾ ਕੇ ਰਹਾਂਗੇ।
ਧੀਆਂ ਭੈਣਾਂ ਤੇ ਵੀ ਪਰਚੇ ਹੋਣ ਲੱਗ ਗਏ। ਇਹ ਬਦਲਾਅ ਆਇਆ, ਹੋਰ ਬਦਲਾਅ ਕੋਈ ਨਹੀਂ ਦੇਖਿਆ।
ਵੀ ਜਦੋਂ ਸਾਡੇ ਵੀਰਾਂ ਤੇ ਕੋਈ ਆਂਚ ਆਊਗੀ ਤਾਂ ਉੱਥੇ ਮੂਹਰੇ ਹੋ ਕੇ ਅਸੀਂ ਆਪਦੀ ਜਾਨ ਦੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਅਸੀਂ ਆਪ ਗੋਲੀ ਖਾ ਲਾਂਗੇ, ਪਰ ਸਾਡੇ ਵੀਰਾਂ ਨੂੰ ਨਹੀਂ ਅਸੀਂ ਅੱਗੇ ਹੋਣ ਦੇਵਾਂਗੀਆਂ।
13 ਫਰਵਰੀ ਨੂੰ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਪੱਕੇ ਮੋਰਚੇ ਲਗਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਤਖਤ Sri Damdama Sahib ਤੋਂ ਅਰਦਾਸ ਕਰਕੇ ਕਿਸਾਨ ਦਿੱਲੀ ਵੱਲ ਚੱਲਣਗੇ, ਚਾਲੇ ਪਾਉਣਗੇ। ਕਿਸਾਨਾਂ ਦੇ ਨਾਲ ਨਾਲ ਕਿਸਾਨ ਬੀਬੀਆਂ ਨੇ ਜਿਹੜੀਆਂ ਉਹ ਵੀ ਵੱਡੀ ਤਾਦਾਦ ਦੇ ਵਿੱਚ ਦਿੱਲੀ ਵੱਲ ਜਾ ਰਹੀਆਂ ਨੇ, ਕਿਉਂਕਿ ਪਹਿਲਾਂ ਵੀ ਦਿੱਲੀ ਸੰਘਰਸ਼ ਕੀਤਾ, ਉਸ ਸਮੇਂ ਵੀ ਬੀਬੀਆਂ ਨੇ ਬਹੁਤ ਸਹਿਯੋਗ ਦਿੱਤਾ। ਵੱਡੀ ਗਿਣਤੀ ਵਿੱਚ ਬੀਬੀਆਂ ਦਿੱਲੀ ਟਿਕਰੀ ਬਾਰਡਰ ਤੇ, ਵੱਖ-ਵੱਖ ਬਾਰਡਰਾਂ ਤੇ ਮਰਦਾਂ ਨਾਲ, ਕਿਸਾਨਾਂ ਨਾਲ ਜਿਹੜੀਆਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਰਹੀਆਂ। ਇਸ ਵਾਰ ਵੀ ਇਹ ਜਿਹੜੀ ਵੱਡੀ ਗਿਣਤੀ ਵਿੱਚ ਬੀਬੀਆਂ ਨੇ ਜਿਹੜੀਆਂ ਸੰਘਰਸ਼ ਵਿੱਚ ਦਿੱਲੀ ਲਈ ਰਵਾਨਾ ਹੋ ਰਹੀਆਂ ਨੇ, ਸਵੇਰ ਤੋਂ ਤਿਆਰ ਹੋ ਕੇ ਆਈਆਂ ਤੇ ਦਿੱਲੀ ਜਾਣਗੀਆਂ। ਇਹ ਕਹਿੰਦੀਆਂ ਰੋਟੀ ਚਾਹੇ ਘਰੇ ਪਕਾਉਣੀ ਹੈ ਤੇ ਚਾਹੇ ਦਿੱਲੀ ਪਕਾਉਣੀ ਹੈ, ਸਾਨੂੰ ਫਰਕ ਨਹੀਂ, ਪਰ ਮਰਦਾਂ ਦੇ ਨਾਲ ਜਿਹੜੇ, ਕਿਉਂਕਿ ਇਹ ਵੀ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀਆਂ ਨੇ। ਗੱਲਬਾਤ ਕਰਦੇ ਆਂ। ਬੀਬੀ, ਪਹਿਲਾਂ ਦਿੱਲੀ ਪੱਕੇ ਮੋਰਚੇ ਲਾਏ, ਬੱਚੇ ਛੱਡ ਕੇ, ਘਰ-ਬਾਰ ਛੱਡ ਕੇ ਦਿੱਲੀ ਬੈਠੇ ਰਹੇ, ਤੇ ਹੁਣ ਵੀ ਪੱਕੇ ਮੋਰਚੇ ਦਿੱਲੀ ਲਾਉਣੇ ਆ ਫਿਰ?
ਹਾਂਜੀ, ਮੈਂ ਅਮਰਜੀਤ ਕੌਰ Bathinda, BKU ਏਕਤਾ ਸਿੱਧੂਪੁਰ ਜ਼ਿਲ੍ਹਾ ਆਗੂ। ਅੱਜ ਅਸੀਂ ਜਿਹੜਾ ਦਿੱਲੀ ਨੂੰ ਰਵਾਨਾ ਹੋ ਰਹੇ ਹਾਂ, ਇੱਥੇ ਅਸੀਂ ਤਲਵੰਡੀ ਦਮਦਮਾ ਸਾਹਿਬ ਵਿਖੇ ਅਰਦਾਸ ਕਰਵਾ ਕੇ ਤੇ ਇੱਥੋਂ ਜਥਾ ਲੈ ਕੇ ਵੀਰ ਸਾਡੇ ਤੁਰਨਗੇ, ਤੇ ਸਾਡਾ ਬਹੁਤ ਵੱਡਾ ਜਥਾ ਭੈਣਾਂ ਦਾ ਵੀ ਇੱਥੋਂ ਜਿਹੜਾ ਹੈਗਾ ਰਵਾਨਾ ਹੋਊਗਾ। ਅਸੀਂ ਇੱਥੇ ਚਾਹੇ ਥੋੜ੍ਹੀਆਂ ਹੀ ਭੈਣਾਂ ਸ਼ਾਮਲ ਹੋਈਆਂ ਅਰਦਾਸ ਦੇ ਵਿੱਚ, ਪਰ ਸਾਡਾ ਜਿੱਥੇ ਸਾਡੇ ਵੀਰ ਅੱਗੇ ਰੁਕੇ ਹੋਏ ਆ, ਉੱਥੋਂ ਸਾਡੇ ਬਹੁਤ ਵੱਡੇ ਜਿਹੜੇ ਹੈਗੇ ਆ ਜਥੇ ਭੈਣਾਂ ਦੇ ਵੀ ਨਾਲ ਤਿਆਰ ਹੈਗੇ ਆ ਨਾਲ ਜਾਣ ਨੂੰ। ਤੇ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਆ, ਇਹ ਭੁੱਲ ਜੇ, ਈਵਨ ਕਿ ਨਾਲ ਪੰਜਾਬ ਦੀ ਸਰਕਾਰ ਵੀ, ਜਿਹੜੇ ਪੰਜਾਬ ਦੀ ਸਰਕਾਰ ਨੇ ਵੀ ਬਹੁਤ ਵੱਡੇ ਭੁਲੇਖੇ ਪਾਲੇ ਹੋਏ ਆ, ਤੇ ਨਾਲ ਜਿਹੜੀ ਸੈਂਟਰ ਗੌਰਮੈਂਟ ਆ, ਇਹ ਭੁੱਲ ਜੇ ਵੀ ਜਿਹੜੇ ਕਿਸਾਨ ਆ, ਇਹ ਚਾਹੇ ਅਨਪੜ੍ਹ ਹੈ, ਚਾਹੇ ਇਹਨਾਂ ਨੂੰ ਕੁਛ ਦਾ ਪਤਾ ਨਹੀਂ ਹੈਗਾ, ਜਿਵੇਂ ਮਰਜ਼ੀ ਅਸੀਂ ਇਹਨਾਂ ਦੇ ਜਿਹੜੇ ਕਾਨੂੰਨ ਆ ਥੋਪ ਦਿਆਂਗੇ। ਪਰ ਹੁਣ ਜਿਹੜੇ ਅਸੀਂ ਪੰਜਾਬ ਦੇ ਲੋਕ ਉਹ ਨਹੀਂ ਰਹਿ ਗਏ। ਸਾਨੂੰ ਭੈਣਾਂ ਅਸੀਂ ਪਹਿਲਾਂ ਚੁੱਲ੍ਹੇ ਚੌਂਕੇ ਤੱਕ ਸੀਮਿਤ ਹੁੰਦੀਆਂ ਸੀ, ਤੇ ਹੁਣ ਜਿਵੇਂ ਜਿਵੇਂ ਸਰਕਾਰ ਸਾਡੇ ਤੇ ਵਾਰ ਕਰਦੀ ਹੈ ਤੇ ਸਾਨੂੰ ਇਹ ਚੀਜ਼ਾਂ ਦਾ ਪਤਾ ਲੱਗ ਗਿਆ ਵੀ ਅਸੀਂ ਆਪਦੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਤੇ ਆਪਦੀਆਂ ਨਾਲ ਦੀ ਨਾਲ ਫਸਲਾਂ ਨੂੰ ਵੀ ਕਿਵੇਂ ਬਚਾਉਣਾ। ਤੇ ਅਸੀਂ ਸਾਡੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਤੇ ਅਸੀਂ ਦਿੱਲੀ ਹਰ ਹਾਲਤ ਦੇ ਵਿੱਚ ਜਾ ਕੇ ਰਹਾਂਗੇ। ਚਾਹੇ ਸਰਕਾਰ ਕਿੱਲ ਸੜਕਾਂ ਦੇ ਵਿੱਚ ਕੱਢ ਰਹੀ ਹੈ, ਚਾਹੇ ਪੱਥਰਾਂ ਦੀਆਂ ਸੜਕਾਂ ਦੇ ਉੱਤੇ ਕੰਧਾਂ ਕੱਢ ਰਹੀ ਹੈ, ਚਾਹੇ ਪੂਰੇ ਪੰਜਾਬ ਦੇ ਆਲੇ ਦੁਆਲੇ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਹੈ ਕੰਧਾਂ ਕੱਢ ਦੇ, ਪਰ ਜਿਹੜੇ ਅਸੀਂ ਕਿਸਾਨ ਵੀਰ, ਅਸੀਂ ਵੀ ਭੈਣਾਂ ਨਾਲ ਜਾ ਕੇ ਤੇ ਦਿੱਲੀ ਹਰ ਹਾਲਤ 'ਚ, ਜਿਵੇਂ ਪਹਿਲਾਂ ਅਸੀਂ ਪਹੁੰਚੇ ਆ ਤੇ ਮੋਰਚਾ ਫਤਿਹ ਕੀਤਾ, ਤੇ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਤੋਂ ਅੱਜ ਸੈਂਟਰ ਸਰਕਾਰ ਮੁੱਕਰ ਰਹੀ ਹੈ, ਤੇ ਉਹ ਹਰ ਹਾਲਤ 'ਚ ਅਸੀਂ ਲਾਗੂ ਕਰਵਾ ਕੇ ਹੀ ਅਸੀਂ ਆਵਾਂਗੇ।
ਬਿਲਕੁਲ ਲਾਗੂ ਕਰਾ ਕੇ ਆਉਂਗੇ। ਪਹਿਲਾਂ ਵੀ ਬਹੁਤ ਟਾਈਮ ਲੱਗ ਗਿਆ ਸੀ, ਫਿਰ ਘਰੇ ਤੁਹਾਨੂੰ ਮੁਸ਼ਕਲ ਨਹੀਂ ਆਉਂਦੀ? ਘਰੇ ਬੱਚੇ ਨੇ ਜਾਂ ਪਰਿਵਾਰ ਆ ਪਿੱਛੋਂ, ਫਿਰ ਘਰੇ ਮੁਸ਼ਕਲ ਨਹੀਂ ਸਾਹਮਣਾ ਕਰਨਾ ਪੈਂਦਾ?
ਸਭ ਤੋਂ ਵੱਡੀ ਮੁਸ਼ਕਲ ਤਾਂ ਸਰਕਾਰਾਂ ਬਣੀਆਂ ਹੋਈਆਂ ਹੀ ਹੈ ਜੀ, ਕੜੀ ਸਾਡੀ।
ਬੱਚਿਆਂ ਨੂੰ ਅਸੀਂ ਛੱਡ ਕੇ ਜਾ ਰਹੇ ਹਾਂ, ਸਰਕਾਰਾਂ ਸਾਡੇ ਲਈ ਮੁਸ਼ਕਲ ਹੈ, ਤਾਂ ਕਰਕੇ ਅਸੀਂ ਉਹਨਾਂ ਨੂੰ ਇਕੱਲੇ ਛੱਡ ਕੇ ਜਾ ਰਹੇ ਹਾਂ। ਤੇ ਅਸੀਂ ਦਿੱਲੀ ਦੀਆਂ ਸੜਕਾਂ ਤੇ ਜਾ ਕੇ ਬੈਠਾਂਗੇ, ਉੱਥੇ ਹੀ ਰੋਟੀ ਬਣਾਵਾਂਗੇ। ਹਾਂਜੀ।
ਬਿਲਕੁਲ ਬੀਬੀ, ਪਹਿਲਾਂ ਵੀ ਬਹੁਤ ਟਾਈਮ ਲਾਉਣਾ ਪਿਆ, ਵੀ ਐਤਕੀ ਵੀ ਜੇ ਬੜਾ ਟਾਈਮ ਲੱਗ ਗਿਆ ਫਿਰ ਔਖਾ ਨਹੀਂ ਹੋਊਗਾ ਤੁਹਾਨੂੰ?
ਔਖਾ ਕਾਹਦਾ ਜੀ, ਫਿਰ ਅਸੀਂ ਭੈਣ ਭਾਈ ਨਾਲ ਮੋਢਾ ਜੋੜ ਕੇ ਤਾਂ ਖੜਾਂਗੇ ਜੀ। ਅਸੀਂ ਆਪਦੀ ਮੰਗਾਂ ਤੇ ਵੇਖੀ ਨਾ ਹੱਕ ਲੜਦੇ ਆਂਗੇ, ਲੜਦੇ ਆਏ ਆਂ, ਲੜਾਂਗੇ ਵੀ ਅਸੀਂ। ਭੁੱਖੇ ਤੇ ਅਸੀਂ ਸਾਰੀ ਉੱਥੇ ਬੈਠ ਕੇ ਕੱਟਾਂਗੇ, ਵੀਰ ਭਾਈਆਂ ਦੇ ਨਾਲ ਹੀ ਕੱਟਾਂਗੇ ਅਸੀਂ।
ਤੇ ਅੱਜ ਕਿੰਨੇ ਕੁ ਬੀਬੀਆਂ 'ਚ ਜਾਣ ਨੂੰ ਉਤਸ਼ਾਹ ਹੈਗਾ? ਤੁਸੀਂ ਕਾਫੀ ਵੱਡੀ ਗਿਣਤੀ 'ਚ ਇੱਥੇ ਪਹੁੰਚੀਆਂ ਹੋਈਆਂ ਹੈਗੀਆਂ, ਪਿੱਛੋਂ ਪਰਿਵਾਰ ਦੇ ਔਖਾ ਨਹੀਂ ਹੁੰਦਾ, ਬੱਚਿਆਂ ਦਾ ਨਹੀਂ ਔਖਾ ਹੁੰਦਾ ਕੋਈ?
ਔਖਾ ਹੋਈ ਜਾਵੇ ਜੀ, ਫਿਰ ਹੁਣ ਆ ਜਮੀ ਜਦੋਂ ਸਰਕਾਰ ਸਾਨੂੰ ਜਮੀ ਮਾਰੀ ਜਾਂਦੀ, ਫਿਰ ਇਹ ਤੋਂ ਤਾਂ ਇਦੂ ਬੱਚੇ ਛੱਡਣੇ ਹੀ ਸੌਖੇ ਨੇਗੇ। ਉਹ ਬੱਚੇ ਤਾਂ ਅੱਗੇ ਬੱਚਿਆਂ ਵਾਸਤੇ ਹੀ ਸੋਚਦੇ ਅਸੀਂ, ਬੱਚੇ ਭੁੱਖੇ ਮਰਨਗੇ ਸਾਡੇ ਜਦੋਂ ਹੁਣ ਭਾਅ ਘਟਾਈ ਜਾਂਦੇ ਸਾਰੇ ਕਾਸੇ ਦਾ। ਕੋਈ ਉਹੀ ਗੱਲ ਵੀ ਫਸਲਾਂ ਨਹੀਂ ਹੋ ਰਹੀਆਂ, ਪਹਿਲਾਂ ਕੰਮ ਨਰਮਿਆਂ ਦਾ ਮਾਲ ਵਾਲ ਨਹੀਂ ਦਿੱਤਾ, ਕੋਈ ਲੈਣ ਨਹੀਂ ਦੇਣ ਨਹੀਂ, ਕੋਈ ਫੇਲ ਹੋਈ ਜਾਂਦੇ ਆ, ਤੇ ਫਿਰ ਬੱਚੇ ਭੁੱਖੇ ਮਰਨਗੇ ਸਾਡੇ, ਹੋਰ ਕੀ ਹੋਣਗੇ ਉਹ।
ਭਗਵੰਤ ਮਾਨ ਸਰਕਾਰ ਵੀ ਬਹੁਤ ਦਾਅਵੇ ਕਰਦੀ ਸੀ, ਆਮ ਆਦਮੀ ਪਾਰਟੀ ਸਰਕਾਰ ਵੀ ਬਹੁਤ ਸਾਰੇ ਦਾਅਵੇ ਕਰਦੀ ਸੀ ਵੀ ਕਿਸਾਨੀ ਪੱਖ ਹੈ, ਕੋਈ ਪਿੱਛੇ ਮੁਆਵਜ਼ੇ ਮੁਆਵਜ਼ੇ ਮਿਲੇ ਕੋਈ?
ਕੁਛ ਨਹੀਂ ਮਿਲਿਆ ਜੀ ਸਾਨੂੰ ਤਾਂ, ਕੁਛ ਨਹੀਂ ਮਿਲਿਆ, ਕੁਛ ਨਹੀਂ ਦਿੱਤਾ ਉਹਨਾਂ ਨੇ। ਬਸ ਬੱਚੇ ਭੁੱਖੇ ਮਰਨ ਵਾਲਾ ਚਾਲਾ ਹੋ ਰਿਹਾ। ਅਸੀਂ ਤਾਂ ਦਿੱਲੀ ਹੀ ਜਾ ਕੇ ਬੈਠਣਾ। ਅਸੀਂ ਤਾਂ ਇਕੱਲੇ ਆਪਦੇ ਵਿਆਹ ਕਰਵਾਇਆ, ਚੰਗਾ ਸਿਉਣਾ ਪਾਇਆ, ਚੰਗੇ ਗਹਿਣੇ ਉਹ ਪਾਏ ਨੇ, ਵਰਦੀਆਂ ਪਾਈਆਂ, ਸੂਟ ਸਮਾਏ ਮਹਿੰਗੇ ਮਹਿੰਗੇ 2-2 ਲੱਖ ਦੇ, 3-3 ਲੱਖ ਦੇ। ਉਹਨੇ ਸਾਡੇ ਬੱਚਿਆਂ ਲਈ ਕੁਛ ਨਹੀਂ ਸੋਚਿਆ, ਉਹਨੇ ਇਕੱਲਾ ਆਪਦੇ ਟੱਬਰ ਲਈ ਸੋਚਿਆ। ਅਸੀਂ ਤਾਂ ਸੜਕਾਂ ਤੇ ਹੀ ਜਾ ਕੇ ਬੈਠਣਾ, ਦਿੱਲੀ ਹੀ ਬੈਠਣਾ ਅਸੀਂ ਤਾਂ।
ਨਹੀਂ, ਉਹ ਤਾਂ ਕਹਿੰਦਾ ਆਮ ਆਦਮੀ ਸਰਕਾਰ ਹੈ, ਆਮ ਲੋਕਾਂ ਵਾਸਤੇ ਹੈ, ਆਮ ਲੋਕਾਂ ਨੇ ਚੁਣੀ ਸੀਗੀ ਤੇ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਹੋਈ ਜੀ, ਨਾ ਨਾ। ਉਹਨੇ ਤਾਂ ਝਾੜੂ ਹੀ ਚੱਕਿਆ ਸੀ ਤੇ ਉਹ ਲੋਕਾਂ ਨੂੰ ਚੁਕਾਉਣ ਨੂੰ ਫਿਰਦਾ ਹੁਣ, ਤੇ ਅਸੀਂ ਨਹੀਂ ਚੱਕਣਾ, ਅਸੀਂ ਦਿੱਲੀ ਹੀ ਜਾ ਕੇ ਬੈਠਣਾ। ਹਾਂ, ਅਸੀਂ ਘਰੇ ਨਹੀਂ ਝਾੜੂ ਚੱਕਣਾ, ਅਸੀਂ ਦਿੱਲੀ ਹੀ ਬੈਠਣਾ। ਹਾਂ, ਆਪੇ ਸਾਡੇ ਬੱਚੇ ਦੇਖੀ ਜਾਊਗੀ, ਰੋਈ ਜਾਣਗੇ, ਬਿਲਕੀ ਜਾਣਗੇ ਬੱਚੇ ਵਿਚਾਰੇ। ਜੇ ਕੋਈ ਸਾਂਭ ਲਏ ਤਾਂ ਕਿਸੇ ਨੇ ਇੱਕ ਦੂਜੇ ਨੇ ਸਾਂਭ ਲੈਣਗੇ, ਤੇ ਨਹੀਂ ਤਾਂ ਅਸੀਂ ਦਿੱਲੀ ਹੀ ਬੈਠਣਾ।
ਪਹਿਲਾਂ ਹੀ ਬੀਬੀ ਬਹੁਤ ਮੁਸ਼ਕਿਲ ਆਈ ਕਿਸਾਨਾਂ ਨੂੰ, ਕਿਸਾਨਾਂ ਦੀਆਂ ਫਸਲਾਂ ਹੋਰ ਕਿਸਾਨਾਂ ਨੇ ਸਾਂਭੀਆਂ, ਪਰਿਵਾਰ ਵੀ ਹੋਰਾਂ ਨੇ ਸਾਂਭੇ, ਪਿੱਛੋਂ ਮੁਸ਼ਕਿਲ ਆਈ। ਜੀ ਐਤਕੀ ਵੀ ਆਏ ਫਿਰ ਪੱਕਾ ਰਹਿਣਾ ਉੱਥੇ ਟਿਕਾਣਾ?
ਹਾਂਜੀ, ਪੱਕੇ ਹੀ ਰਹਿਣਾ। ਪਹਿਲਾਂ ਵੀ ਅਸੀਂ ਪੱਕੀ ਰਹਿ ਕੇ ਆਏ ਆ ਜੀ। ਅਸੀਂ ਆਪਦੀ ਹੋਂਦ ਬਚਾਉਣੀ ਹੈ, ਆਪਦੇ ਬੱਚਿਆਂ ਦੀਆਂ ਨਸਲਾਂ ਬਚਾਉਣੀਆਂ ਨੇ, ਅਸਲਾਂ ਬਚਾਉਣੀਆਂ ਨੇ, ਜ਼ਮੀਨ ਜਾਇਦਾਦ ਬਚਾਉਣੀ ਹੈ ਜੀ। ਇਹੀ ਤਾਂ ਖੋਹਣ ਨੂੰ ਫਿਰਦੀ ਹੈ ਸਰਕਾਰ, ਅਸੀਂ ਦੇਣੀ ਨਹੀਂ ਇਹਨਾਂ ਨੂੰ, ਚਾਹੇ ਸਾਨੂੰ ਕੁਝ ਵੀ ਕਰਨਾ ਪਏ ਜੀ।
ਬਹੁਤ ਸਾਰੇ ਦਾਅਵੇ ਕਰਦੀਆਂ ਸਰਕਾਰਾਂ, ਕਹਿੰਦੀਆਂ ਕਿਸਾਨ ਪੱਖੀ ਆ, ਕਿਸਾਨਾਂ ਦੀ ਗੱਲ ਕਰਦੇ ਆ, ਚੋਣਾਂ ਆਉਣ ਵਾਲੀਆਂ ਚੋਣਾਂ 'ਚ ਵੀ ਕਿਸਾਨੀ ਦੀ ਗੱਲ ਕਰਦੇ ਆ ਵੀ ਕਿਸਾਨਾਂ ਲਈ ਆਹ ਕਰਾਂਗੇ। ਕੋਈ ਹੁੰਦੇ ਦਾਅਵੇ ਹੁੰਦੇ ਆ, ਕੀ ਕਰਦੇ ਆ ਕਿਸਾਨਾਂ ਲਈ?
ਦਾਅਵੇ ਹੈ ਜੀ। ਦੇਖੋ, ਜਦੋਂ ਇਹਨਾਂ ਨੇ ਆਪਦੀ ਆਹ ਕਰਨੀ ਸੀਗੀ, ਵੋਟਾਂ ਲੈਣੀਆਂ ਸੀ, ਉਦੋਂ ਤਾਂ ਸਾਡੇ ਘਰ ਘਰ ਜਾ ਕੇ ਇਹ ਪੈਰੀਂ ਹੱਥ ਲਾਉਂਦੇ ਸੀਗੇ। ਹੁਣ ਉਹ ਆਪਦੇ ਹਜੇ ਹੋਣ ਵਾਲੇ ਬੱਚੇ ਬਾਰੇ ਸੋਚ ਰਿਹਾ ਤੇ ਉਹ ਬੱਚਾ ਜਿਹੜਾ ਬਿਨਾਂ ਕਸੂਰ ਤੋਂ ਅੰਦਰ ਬੰਦ ਕਰ ਰਿਹਾ, ਉਹਦੇ ਵਾਸਤੇ ਵੀ ਅਸੀਂ ਉੱਥੇ ਵੀ ਜਾ ਰਹੇ ਹਾਂ ਤੇ ਅਸੀਂ ਦਿੱਲੀ ਵੀ ਹੁਣ ਪੱਕਾ ਜਾਵਾਂਗੇ। ਅਸੀਂ ਇਹਨਾਂ ਨੂੰ, ਸਰਕਾਰਾਂ ਨੂੰ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਤੇ ਜ਼ਰੂਰ ਦੇਵਾਂਗੇ। ਉੱਥੇ ਜਾਵਾਂਗੇ, ਉੱਥੇ ਹੀ ਬੈਠਾਂਗੇ, ਘਰੇ ਸਾਡੇ ਸਰੇ ਨਾ ਸਰੇ, ਪਰ ਅਸੀਂ ਆਪਦੇ ਬੰਦਿਆਂ ਨਾਲ ਮੋਢੇ ਨਾਲ ਮੋਢਾ ਲਾਵਾਂਗੇ, ਆਪਦੇ ਬੱਚਿਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਉੱਥੇ ਜਾਵਾਂਗੇ, ਸਰਕਾਰ ਦਾ ਮੂੰਹ ਜ਼ਰੂਰ ਮੋੜਾਂਗੇ।
ਬਿਲਕੁਲ, ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਕਿਸਾਨਾਂ ਨੂੰ ਰੋਕਣ ਵਾਸਤੇ ਰਾਹ 'ਚ ਰੋਕਾਂ ਵੀ ਬਹੁਤ ਲਾ ਦੀਆਂ, ਨਾਕੇ ਵੀ ਲੱਗੇ ਹੋਏ ਆ। ਜੇ ਰਾਹ 'ਚ ਰੋਕਦੇ ਆ ਕਿਸਾਨਾਂ ਨੂੰ, ਫਿਰ ਕਿਸ ਤਰ੍ਹਾਂ ਦਾ ਤੁਹਾਡਾ ਸੰਘਰਸ਼ ਰਹੂ ਜਾਂ ਕਿਸ ਤਰ੍ਹਾਂ ਦਾ ਐਕਸ਼ਨ ਰਹੂਗਾ ਤੁਹਾਡਾ?
ਕਿੰਨਾ ਮਰਜ਼ੀ ਰੋਕੀ ਜਾਣ ਜੀ, ਅਸੀਂ ਰੁਕਣਾ ਨਹੀਂ ਹੈਗਾ ਗਾ। ਅਸੀਂ ਆਪਦਾ ਮੋਰਚਾ ਫਤਿਹ ਕਰਕੇ ਆਵਾਂਗੇ। ਇਹ ਸਰਕਾਰਾਂ ਦੀਆਂ ਨੀਤੀਆਂ ਬਹੁਤ ਘਟੀਆ ਸੋਚ ਹੈ ਜੀ ਇਹਨਾਂ ਦੀ। ਇਹਨਾਂ ਨੇ ਆਮ ਪਾਰਟੀ ਨੇ ਜੀ ਔਰਤਾਂ ਤੇ ਵੀ ਪਰਚੇ ਪਾਏ ਆ, ਖੁਦ ਮੇਰੇ ਤੇ ਪਰਚਾ ਪਾਇਆ ਜੀ ਇਹਨਾਂ ਨੇ। ਤੇ ਆਮ ਪਾਰਟੀ ਨੇ ਇਹਨਾਂ ਦੇ ਵਿੱਚੋਂ ਵੀ ਇਹਨਾਂ ਨੂੰ ਨਾ ਤਾਂ ਕਿਸੇ ਦੀ ਭੈਣ ਧੀ ਦੀ ਇੱਜ਼ਤ ਦਾ ਦੇਖਿਆਗਾ ਤੇ ਇਹ ਬਹੁਤ ਧੱਕਾ ਕਰ ਰਹੀਆਂ ਗਾ ਸਾਨੂੰ ਜੇਲ੍ਹਾਂ ਦੇ ਵਿੱਚ 420 ਦਾ ਇਹਨਾਂ ਨੇ ਸਾਡੇ ਨਾਲ ਬਹੁਤ ਚਲਾਕੀ ਨਾਲ ਕੀਤੀ ਜੀ।
ਇਹ ਤਾਂ ਆਮ ਲੋਕਾਂ ਦੀ ਸਰਕਾਰ ਆ, ਕਹਿੰਦੇ ਦਾਅਵੇ ਬਹੁਤ ਸੀ ਇਹਨਾਂ ਦੇ ਵੀ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਚੋਂ ਚੁਣੀ ਗਈ ਆ, ਬਦਲਾਅ ਲਿਆਉਣਗੇ ਵੱਡੇ ਵੱਡੇ, ਕੋਈ ਬਦਲਾਅ ਨਹੀਂ ਹੋਇਆ। ਫਿਰ ਤੁਹਾਡੇ ਤੇ ਪਰਚਾ ਹੋਇਆ, ਕਦੋਂ ਹੋਇਆ?
ਅੱਜ ਹੀ ਹੋਇਆ ਸੀਗਾ 26 ਤਰੀਕ ਨੂੰ, ਪਿੱਛੇ 3-4 ਮਹੀਨੇ ਹੋ ਗਏ ਜੀ, ਤੇ ਕੋਈ ਬਦਲਾਅ ਨਹੀਂ ਆਇਆ ਜੀ ਸਾਨੂੰ। ਅਸੀਂ
ਤਾਂ ਇਹੀ ਆਇਆ ਗਾ ਵੀ ਪਰਚੇ ਪਾਉਣ ਲੱਗ ਗਏ ਹੁਣ, ਧੀਆਂ ਭੈਣਾਂ ਤੇ ਵੀ ਪਰਚੇ ਹੋਣ ਲੱਗ ਗਏ। ਇਹ ਬਦਲਾਅ ਆਇਆ, ਹੋਰ ਬਦਲਾਅ ਕੋਈ ਨਹੀਂ ਦੇਖਿਆ।
ਪਹਿਲਾਂ ਦੀ ਸਰਕਾਰਾਂ ਨਾਲੋਂ ਬਦਲ ਕੇ ਆਈ ਹੈ ਸਰਕਾਰ।
ਹਾਂ ਹਾਂਜੀ, ਐਸੇ ਤਰ੍ਹਾਂ ਹੀ ਬਦਲੀ ਆ, ਹੋਰ ਕੋਈ ਬਦਲਾਅ ਨਹੀਂ ਦੇਖਿਆ ਸੀ।
ਤੁਸੀਂ ਸਵਾਲ ਕੀਤਾ ਸੀ ਇੱਕ ਭੈਣ ਨੂੰ ਇੱਧਰ ਵੀ ਜਿਹੜਾ ਹੈਗਾ ਸਰਕਾਰਾਂ ਰਸਤੇ ਬੰਦ ਕਰ ਰਹੀਆਂ। ਦੇਖੋ, ਸਰਕਾਰਾਂ ਦਾ ਕੰਮ ਹੈ, ਇਹਨਾਂ ਨੇ ਆਪਦੀ ਕਾਰਵਾਈ ਕਰਨੀ ਹੈ। ਜਿੰਨਾ ਸਰਕਾਰਾਂ ਦਾ ਜ਼ੋਰ ਲੱਗਿਆ ਸਰਕਾਰਾਂ ਨੇ ਲਾਉਣਾ, ਤੇ ਜਿਹੜਾ ਸਾਡਾ ਹੈਗਾ ਵੀ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਦੇਖਣਾ ਵੀ ਅਸੀਂ ਜਿਹੜੇ ਉਹ ਨਾਕੇ ਹੈਗੇ ਜਿਹੜੇ ਸਰਕਾਰ ਬੰਦ ਕਰ ਰਹੀ ਹੈ, ਅਸੀਂ ਉਹਨਾਂ ਨੂੰ ਕਿਵੇਂ ਤੋੜਨਾ ਤੇ ਕਿਵੇਂ ਅੱਗੇ ਦਿੱਲੀ ਵਧਣਾ। ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰੂੰਗੀ ਪੰਜਾਬ ਦੀਆਂ ਭੈਣਾਂ ਨੂੰ ਵੀ ਤੁਸੀਂ ਘਰਾਂ 'ਚ ਬੈਠਣ ਦਾ ਹੁਣ ਟਾਈਮ ਨਹੀਂ ਹੈਗਾ, ਘਰਾਂ ਦੇ ਵਿੱਚੋਂ ਨਿਕਲੋ ਤੇ ਸੜਕਾਂ ਤੇ ਆਓ, ਤੇ ਸੜਕਾਂ ਤੇ ਆਏ ਬਿਨਾਂ ਜਿਹੜੀ ਇਹ ਗੂੰਗੀ ਬੋਲੀ ਸਰਕਾਰ ਹੈਗੀ, ਆਪਣੇ ਹੱਕ ਆਪਾਂ ਨੂੰ ਇਹ ਮੰਗੇ ਤੋਂ ਐਵੇਂ ਨਹੀਂ ਘਰੇ ਬੈਠਿਆਂ ਨੂੰ ਨਹੀਂ ਦਿੰਦੀ। ਤੇ ਵੀ ਵੱਧ ਤੋਂ ਵੱਧ ਤੁਸੀਂ ਸੜਕਾਂ ਤੇ ਆਓ ਤੇ ਆਪਾਂ ਵੀਰਾਂ ਦਾ ਸਾਥ ਦਈਏ। ਤੇ ਸਾਡਾ ਮੈਂ ਭੈਣਾਂ ਵੱਲੋਂ ਇੱਕ ਜ਼ਿੰਮੇਵਾਰੀ ਚੱਕਦੀ ਹਾਂ ਜ਼ਿਲ੍ਹਾ ਆਗੂ ਹੋਣ ਦੇ ਨਾਤੇ ਵੀ ਸਾਡੀ ਕੋਸ਼ਿਸ਼ ਭੈਣਾਂ ਦੀ ਇਹੀ ਰਹੂਗੀ ਵੀ ਜਿੱਥੇ ਵੀ ਸਾਡੇ ਆਗੂਆਂ ਨੂੰ, ਸਾਡੇ ਕਿਸਾਨ ਵੀਰਾਂ ਨੂੰ, ਚਾਹੇ ਉਹ ਟੋਲ ਕਿਤੇ ਨਾਕਾ ਉਹਨਾਂ ਨੇ ਜਿਹੜਾ ਲਾਇਆ ਹੋਇਆ, ਵੀ ਜਦੋਂ ਸਾਡੇ ਵੀਰਾਂ ਤੇ ਕੋਈ ਆਂਚ ਆਊਗੀ ਤਾਂ ਉੱਥੇ ਮੂਹਰੇ ਹੋ ਕੇ ਅਸੀਂ ਆਪਦੀ ਜਾਨ ਦੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਅਸੀਂ ਆਪ ਗੋਲੀ ਖਾ ਲਾਂਗੇ ਪਰ ਸਾਡੇ ਵੀਰਾਂ ਨੂੰ ਨਹੀਂ ਅਸੀਂ ਅੱਗੇ ਹੋਣ ਦੇਵਾਂਗੀਆਂ। ਇਹ ਸਰਕਾਰ ਨੂੰ ਵੀ ਸਾਡੀ ਚੇਤਾਵਨੀ ਹੈ, ਚਾਹੇ ਤੁਸੀਂ ਜਿੰਨੀ ਫੋਰਸ ਲਾਉਣੀ ਆ ਲਾ ਲਓ, ਲੇਡੀਜ਼ ਪੁਲਿਸ ਲਾਉਣੀ ਆ ਲਾ ਲਓ, ਅਸੀਂ ਨਾ ਤਾਂ ਡਰੇ ਆ, ਨਾ ਤੁਹਾਡੇ ਪ੍ਰਸ਼ਾਸਨ ਤੋਂ ਡਰਦੇ ਆ, ਨਾ ਅਸੀਂ ਸਰਕਾਰਾਂ ਤੋਂ ਡਰਦੇ ਆ। ਅਸੀਂ ਆਪਦੇ ਹੱਕ ਮੰਗ ਰਹੇ ਆ, ਅਸੀਂ ਕੋਈ ਕਿਸੇ ਨਾਲ ਧੋਖਾਧੜੀ ਨਹੀਂ ਕਰ ਰਹੇ, ਆਪਦੇ ਹੱਕਾਂ ਲਈ ਅਸੀਂ ਸੜਕਾਂ ਤੇ ਆ ਰਹੇ ਹਾਂ।
ਮੀਟਿੰਗਾਂ ਵੀ ਬੁਲਾਈ ਜਾਂਦੇ ਆ, ਕੋਈ ਲੱਗਦਾ ਮੀਟਿੰਗਾਂ 'ਚ ਕੋਈ ਸਾਰਥਕ ਹੱਲ ਨਿਕਲੂ? ਪਹਿਲਾਂ ਕੱਲ੍ਹ ਪਰਸੋਂ ਵੀ ਹੋਈ ਹੈ ਮੀਟਿੰਗ, ਇੱਕ ਫੇਰ 12 ਤਰੀਕ ਦੀ ਬੁਲਾ ਲਈ, ਕਿ ਇੱਕ ਜੁਮਲਾ ਦਿਖਾ ਰਿਹਾ ਤੁਹਾਨੂੰ ਮੀਟਿੰਗ ਬੁਲਾ ਕੇ?
ਦੇਖੋ, ਇਹ ਜਿਹੜੀ ਸਰਕਾਰ ਹੁੰਦੀ ਹੈ ਨਾ, ਜੁਮਲਾ ਤਾਂ ਸਰਕਾਰ ਦਾ ਇਹਦਾ ਇਹਨਾਂ ਦਾ ਕੰਮ ਹੁੰਦਾ, ਤੇ ਇਹ ਤਾਂ ਜਿਹੜੀ ਪੰਜਾਬ ਦੀ ਸਰਕਾਰ ਹੈ ਤੇ ਖਾਸ ਕਰਕੇ ਜੁਮਲਾ ਹੈ ਨਾ, ਇਹ ਤਾਂ ਜਦੋਂ ਇਹਨਾਂ ਦੀ ਸਟਾਰਟਿੰਗ ਹੀ ਇੱਥੋਂ ਹੋਈ ਹੈ, ਡਰਾਮਿਆਂ ਤੋਂ ਹੋਈ ਇਹਨਾਂ ਦੀ ਸਰਕਾਰ ਦੀ ਹੈ ਨਾ। ਤੇ ਇਹ ਇਹਨਾਂ ਦੇ ਸਿਰਫ ਡਰਾਮੇ ਆ ਵੀ ਲੋਕਾਂ ਨੂੰ, ਪੰਜਾਬ ਦੇ ਲੋਕ ਜਿਹੜੇ ਦਿੱਲੀ ਜਾਣ ਨੂੰ ਤਿਆਰ ਹੋਏ ਆ, ਇਹਨਾਂ ਨੂੰ ਉਲਝਾ ਕੇ ਰੱਖ ਲਈਏ, ਲੋਕ ਤਿਆਰੀਆਂ ਨਾ ਕਰਨ ਤੇ ਘਰਾਂ ਦੇ ਵਿੱਚ ਬਹਿ ਜਾਣ, ਵੀ ਲੋਕ ਜਿਹੜੇ ਵਿਚਾਰੇ ਅਣਭੋਲਾ ਸੋਚਦੇ ਹਨ ਵੀ ਮੀਟਿੰਗ ਹੋ ਰਹੀ, ਆਪਣਾ ਮਸਲਾ ਹੱਲ ਇੱਥੇ ਹੀ ਹੋ ਜੂ, ਆਪਾਂ ਨੂੰ ਦਿੱਲੀ ਨਹੀਂ ਜਾਣਾ ਪੈਣਾ। ਪਰ ਇਹ ਮੀਟਿੰਗਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ, ਇਹ ਸਿਰਫ ਲੋਕਾਂ ਨੂੰ ਉਲਝਾ ਰਹੇ ਆ। ਤੇ ਮੈਂ ਕਿਸਾਨ ਵੀਰਾਂ ਨੂੰ ਵੀ ਅਪੀਲ ਕਰੂੰਗੀ ਵੀ ਬਸ ਤੁਸੀਂ ਆਓ, ਸੜਕਾਂ ਤੇ ਆਓ ਤੇ ਦਿੱਲੀ ਵੱਲ ਨੂੰ ਆਪਾਂ ਰਵਾਨਾ ਹੋਈਏ।
ਬਿਲਕੁਲ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭੈਣ ਅਮਰਜੀਤ ਨੇ ਸ਼ਬਦ ਬੋਲੇ, ਇਹ ਬੜੇ ਅਨਮੋਲ ਬੋਲੇ ਜੀ, ਸਾਡੇ ਲਈ ਇਹ ਬਹੁਤ ਕੀਮਤੀ ਹਨ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਪੂਰਾ ਪਾਣੀ ਨਹੀਂ ਦੇ ਰਹੀ, ਸਾਡੀਆਂ ਫਸਲਾਂ ਦੀ ਰੇਟ ਭਾਅ ਨਹੀਂ ਦੇ ਰਹੇ, ਜਿਸ ਕਰਕੇ ਅਸੀਂ ਸਾਡੇ ਮੰਦੇ ਹਾਲ ਹੋ ਰਹੇ ਆ। ਜਿਹੜੀ ਚੀਜ਼ ਅਸੀਂ ਖਰੀਦਣੀ ਆ, ਉਹ ਸਾਨੂੰ ਮਹਿੰਗੇ ਰੇਟ ਨਾਲ ਮਿਲਦੀ ਹੈ। ਜਿਹੜੀ ਜਿਣਸ ਅਸੀਂ ਵੇਚਣੀ ਆ, ਇਹਦੇ ਸਾਨੂੰ ਰੇਟ ਨਹੀਂ ਮਿਲ ਰਹੇ। ਇਸੇ ਕਰਕੇ ਸਾਡਾ ਇਹ ਸੰਘਰਸ਼ ਹੈ। ਅਸੀਂ ਆਪਦੇ ਸੰਘਰਸ਼ ਤੇ ਸਹੀ ਹੈ। ਸਾਡੇ ਸਿਰ ਤੇ ਗੁਰੂ ਨਾਨਕ ਦੇਵ ਦਾ ਹੱਥ ਹੈ, ਉਹਨਾਂ ਨੇ ਸਾਡੀ ਰੱਖਿਆ ਕਰਨੀ ਆ। ਉਹ ਸਾਡੇ ਹਰਦਮ ਕੋਲ ਹੈ, ਉਹਨਾਂ ਨੇ ਸਾਡੀ ਜਿੱਤ ਕਰਾਉਣੀ ਹੈ।
ਬਿਲਕੁਲ, ਬੀਬੀਆਂ ਵਿੱਚ ਜਿਹੜਾ ਜੋਸ਼ ਆ, ਤੁਸੀਂ ਦੇਖਿਆ ਹੀ ਹੈ ਕਿ ਬੀਬੀਆਂ ਦਾ ਕਹਿਣਾ ਹੈ ਕਿ ਸਰਕਾਰਾਂ ਜਿੰਨੀਆਂ ਮਰਜ਼ੀ ਰੋਕਾਂ ਲਾਉਣ, ਪੁਲਿਸ ਪ੍ਰਸ਼ਾਸਨ ਜਿੰਨੀ ਮਰਜ਼ੀ ਰੋਕ ਲਾਵੇ, ਪਰ ਇਹ ਦਿੱਲੀ ਜਾ ਕੇ ਰਹਿਣਗੀਆਂ ਤੇ ਆਪਦੇ ਕਿਸਾਨ ਭਰਾ ਨੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਰੱਖਣਗੀਆਂ। ਬੇਸ਼ੱਕ ਜੇਕਰ ਸਰਕਾਰਾਂ ਇਹਨਾਂ ਤੇ ਜਾਂ ਪ੍ਰਸ਼ਾਸਨ ਕੋਈ ਅਤਿਆਚਾਰ ਕਰਦਾ, ਕੋਈ ਇਹਨਾਂ ਨੂੰ ਰੋਕਦਾ, ਤਾਂ ਇਹ ਮੂਹਰੇ ਹੋ ਕੇ ਹਰ ਸੰਘਰਸ਼ ਦਾ, ਹਰ ਜਿਹੜਾ ਅਤਿਆਚਾਰ ਦਾ ਸਹਿਣ ਕਰਨਗੀਆਂ। Manish Garg, PTC news, Damdama Sahib, Bathinda.